ਜੈ Sri Dhanwantri ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ, ਜਿਹੜੇ ਭੈਣ ਭਰਾਵਾਂ ਦੇ ਵਾਲ, ਸਿਰ ਦੇ ਵਾਲ ਜਾਣੀ ਕਿ ਰੁੱਖੇ ਸੁੱਕੇ ਨੇ, ਖੁਸ਼ਕ ਨੇ, ਡਰਾਈ ਕਹਿ ਲਓ, ਸੁ ਰੁੱਖੇ ਸੁੱਕੇ, ਡਰਾਈ, ਖੁਸ਼ਕ, ਇਹਨਾਂ 'ਚੋਂ ਕੁਛ ਕਹਿ ਲਓ, ਸਿਰ ਦੇ ਵਾਲ ਨੇ ਜਿਹੜੇ, ਹੈੱਡ ਹੇਅਰ ਜਿਨ੍ਹਾਂ ਨੂੰ ਕਹਿੰਦੇ ਨੇ, ਉਹਨਾਂ ਵਾਸਤੇ ਆਪਾਂ ਨੇ ਇਹਦੇ ਵਿੱਚ ਤਿੰਨ ਚੀਜ਼ਾਂ ਦੀ ਵਰਤੋਂ ਕਰਨੀ ਆ। ਇਹਦੇ ਨਾਲ ਤੁਹਾਡੇ ਵਾਲ ਬਹੁਤ ਹੀ ਵਧੀਆ ਹੋ ਜਾਣਗੇ। ਇਹਦੇ ਵਿੱਚ ਆਪਾਂ ਨੇ ਐਲੋਵੇਰਾ ਲੈਣਾ, ਦਹੀਂ ਲੈਣੀ ਆ ਅਤੇ ਇੱਕ ਸ਼ੈਂਪੂ ਲੈਣਾ। ਸ਼ੈਂਪੂ ਉਹ ਲਵੋ ਜਿਹੜਾ ਤੁਸੀਂ ਅੱਗੇ ਵੀ ਲਗਾਉਂਦੇ ਹੋ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵੋ। ਉਸ ਤੋਂ ਬਾਅਦ ਵਾਲਾਂ ਦੀਆਂ ਜੜ੍ਹਾਂ 'ਚ ਅਤੇ ਵਾਲਾਂ 'ਤੇ ਚੰਗੀ ਤਰ੍ਹਾਂ ਲਗਾ ਲਓ। ਇਹਦੇ ਨਾਲ ਤੁਹਾਨੂੰ ਬਹੁਤ ਹੀ ਲਾਭ ਮਿਲੂਗਾ। ਉਸ ਤੋਂ ਬਾਅਦ ਅੱਧਾ ਘੰਟਾ ਰੱਖਣਾ, ਫਿਰ ਸੈਮ ਪਾਣੀ ਨਾਲ ਵਾਸ਼ ਕਰ ਲਓ ਵਾਲਾਂ ਨੂੰ। ਇਹਦੇ ਨਾਲ ਤੁਹਾਨੂੰ ਬਹੁਤ ਹੀ ਫਾਇਦਾ ਮਿਲੂਗਾ, ਬਹੁਤ ਹੀ ਅੱਛਾ ਰਿਜ਼ਲਟ ਮਿਲੂਗਾ। ਤੁਹਾਡੇ ਵਾਲ ਮੁਲਾਇਮ, ਚਿਕਨੇ ਅਤੇ ਚਮਕਦਾਰ ਹੋਣਗੇ। ਇਹ ਮੇਰਾ ਜਿਹੜਾ ਟ੍ਰਿਕ ਆ, ਇਹ ਵਰਤ ਕੇ ਦੇਖਿਓ। ਦੱਸਿਆ ਮੈਂ, ਕਰਨਾ ਤੁਹਾਨੇ ਆ। ਤੁਸੀਂ ਇਹ ਟ੍ਰਿਕ ਦਾ ਫਾਇਦਾ ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਆਊਗਾ ਇਹਦਾ, ਬਹੁਤ ਹੀ ਅੱਛਾ ਫਾਇਦਾ ਮਿਲੂਗਾ। ਉਸ ਤੋਂ ਬਾਅਦ ਸਿਰ ਨੂੰ ਤੇਲ ਲਗਾ ਲਓ ਚੰਗੀ ਤਰ੍ਹਾਂ, ਨਹਾ ਕੇ ਵਾਲਾਂ ਨੂੰ ਚੰਗੀ ਤਰ੍ਹਾਂ ਡਰਾਈ ਕਰ ਲਓ, ਸੁਕਾ ਲਓ। ਫਿਰ ਵਾਲਾਂ 'ਚ ਤੇਲ ਚੰਗੀ ਤਰ੍ਹਾਂ ਝੱਸ ਲਓ। ਇਹਦੇ ਨਾਲ ਤੁਹਾਡੇ ਵਾਲ ਬਹੁਤ ਹੀ ਵਧੀਆ ਹੋ ਅਤੇ ਖੂਬਸੂਰਤ ਹੋਣਗੇ। ਅੱਜ ਕੱਲ੍ਹ ਲੜਕੇ ਲੜਕੀਆਂ ਕੀ ਕਰਦੇ ਨੇ, ਬਿਲਕੁਲ ਵੀ ਵਾਲਾਂ ਕੰਨੀ ਧਿਆਨ ਨਹੀਂ ਦਿੰਦੇ, ਜੈਲਾਂ ਵਗੈਰਾ ਲਗਾਈ ਜਾਂਦੇ ਨੇ। ਇਹਦੇ ਨਾਲ ਬਹੁਤ ਹੀ ਨੁਕਸਾਨਦਾਇਕ ਨੇ ਇਹ। ਘਰ ਦੇ ਬਣੀਆਂ ਚੀਜ਼ਾਂ, ਨੈਚੁਰਲ ਚੀਜ਼ਾਂ ਦਾ ਇਸਤੇਮਾਲ ਕਰੋ, ਇਹਦੇ ਨਾਲ ਤੁਹਾਨੂੰ ਬਹੁਤ ਹੀ ਫਾਇਦਾ ਮਿਲੂਗਾ। ਇਹ ਮੇਰਾ ਨੁਕਤੇ ਅਜਮਾ ਕੇ ਵੇਖੋ। ਦੱਸਿਆ ਮੈਨੇ, ਕਰਨਾ ਤੁਹਾਨੇ ਆ। ਜੈ Sri Dhanwantri ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ ਸ੍ਰੀ ਧਨਵੰਤਰੀ।